ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Amritsar Vlog channel ਵਿੱਚ। ਜਿਵੇਂ ਕਿ ਗਰਮੀ ਬਹੁਤ ਪੈ ਰਹੀ ਆ, ਇਸ ਕਰਕੇ ਆਪਾਂ ਅੱਜ ਨਿੰਬੂ ਤੇ ਪੁਦੀਨੇ ਦਾ ਸ਼ਰਬਤ ਬਣਾਉਣ ਲੱਗੇ ਆ। ਨਿੰਬੂ ਤੇ ਪੁਦੀਨੇ ਦਾ ਸ਼ਰਬਤ ਗਰਮੀਆਂ ਵਿੱਚ ਬਹੁਤ ਲਾਭਦਾਇਕ ਹੁੰਦਾ। ਨਿੰਬੂ ਵਿੱਚ ਵਿਟਾਮਿਨ ਸੀ ਹੁੰਦਾ। ਜੇਕਰ ਅਸੀਂ ਨਿੰਬੂ ਦੇ ਨਾਲ ਪੁਦੀਨੇ ਨੂੰ ਵੀ ਮਿਲਾ ਲਈਏ ਤਾਂ ਇਹ ਸਾਡੇ ਸਰੀਰ ਨੂੰ ਠੰਡਕ ਦਿੰਦਾ ਹੈ। ਨਿੰਬੂ ਤੇ ਪੁਦੀਨੇ ਦਾ ਸ਼ਰਬਤ ਬਣਾਉਣ ਵਾਸਤੇ ਆਪਾਂ 400 ਗ੍ਰਾਮ ਨਿੰਬੂ ਲਏ ਆ, ਅੱਧਾ ਕੱਪ ਆਪਾਂ ਪੁਦੀਨੇ ਦੇ ਪੱਤੇ ਲਏ ਆ। ਪੁਦੀਨੇ ਦੇ ਪੱਤਿਆਂ ਨੂੰ ਚੰਗੇ ਤਰੀਕੇ ਨਾਲ ਆਪਾਂ ਧੋ ਲਿਆ ਵਾ ਤੇ 2 ਚਮਚ ਕਾਲਾ ਲੂਣ ਤੇ 1 ਕੌਲੀ ਚੀਨੀ ਲਈ ਆ। ਨਿੰਬੂ ਦੇ ਸ਼ਰਬਤ ਨੂੰ ਦੋ ਤਰੀਕੇ ਨਾਲ ਬਣਾਇਆ ਜਾਂਦਾ। ਇੱਕ ਤਾਂ ਹੁੰਦਾ ਕਿ ਆਪਾਂ ਖੰਡ ਪਾਈ, ਨਿੰਬੂ ਨਿਚੋੜਿਆ ਤੇ ਲੂਣ ਪਾ ਕੇ ਪਾਣੀ ਵਿੱਚ ਘੋਲ ਕੇ ਆਪਾਂ ਉਸ ਟਾਈਮ ਹੀ ਪੀ ਲੈਂਦੇ ਆ। ਦੂਸਰਾ, ਆਪਾਂ ਗਾੜਾ ਸ਼ਰਬਤ ਤਿਆਰ ਕਰਕੇ ਬੋਤਲ ਵਿੱਚ ਪਾ ਕੇ ਫ੍ਰਿਜ ਵਿੱਚ ਰੱਖ ਲਈਏ ਤੇ ਜਦੋਂ ਪੀਣ ਦੀ ਜ਼ਰੂਰਤ ਪਵੇ ਅਸੀਂ ਗਲਾਸ ਵਿੱਚ ਪਾਈਏ ਤੇ ਕੁਝ ਵੀ ਘੋਲਣਾ ਨਹੀਂ, ਆਪਾਂ ਪਾਣੀ ਮਿਕਸ ਕਰੀਏ ਤੇ ਸ਼ਰਬਤ ਸਰਵ ਕਰ ਸਕਦੇ ਹਾਂ। ਅੱਜ ਆਪਾਂ ਗਾੜਾ ਸ਼ਰਬਤ ਬਣਾਵਾਂਗੇ। ਇਸ ਸ਼ਰਬਤ ਨੂੰ ਤੁਸੀਂ ਠੰਡਾ ਕਰਕੇ ਕਿਸੇ ਵੀ ਬੋਤਲ ਵਿੱਚ ਪਾ ਕੇ ਫ੍ਰਿਜ ਵਿੱਚ ਰੱਖ ਸਕਦੇ ਹੋ। 2 ਮਹੀਨੇ ਤੱਕ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਹੁਣ ਆਪਾਂ ਸਭ ਤੋਂ ਪਹਿਲਾਂ ਚੀਨੀ ਦੀ ਚਾਸ਼ਣੀ ਬਣਾ ਕੇ ਤਿਆਰ ਕਰਨੀ ਆ। ਇੱਕ ਫਰਾਈ ਪੈਨ ਲੈ ਕੇ ਉਸ ਵਿੱਚ ਖੰਡ ਪਾਉਣੀ ਆ ਤੇ ਪੌਣਾ ਕੱਪ ਆਪਾਂ ਪਾਣੀ ਦਾ ਪਾਵਾਂਗੇ। ਇਹਨੂੰ ਮਿਕਸ ਕਰਕੇ ਖੰਡ ਨੂੰ ਆਪਾਂ ਪਿਘਲਣ ਦੇਵਾਂਗੇ। ਜਿੰਨਾ ਟਾਈਮ ਖੰਡ ਦੀ ਚਾਸ਼ਣੀ ਬਣਦੀ ਆ, ਆਪਾਂ ਓਨਾ ਟਾਈਮ ਨਿੰਬੂ ਕੱਟ ਕੇ ਉਹਨਾਂ ਦਾ ਰਸ ਕੱਢ ਕੇ ਤਿਆਰ ਕਰ ਲੈਂਦੇ ਆ। ਪਹਿਲਾਂ ਆਪਾਂ ਨਿੰਬੂਆਂ ਨੂੰ ਦੋ ਹਿੱਸਿਆਂ ਵਿੱਚ ਕੱਟ ਲੈਂਦੇ ਆ। ਇਸੇ ਤਰ੍ਹਾਂ ਸਾਰੇ ਨਿੰਬੂ ਕੱਟ ਕੇ ਫਿਰ ਆਪਾਂ ਇਹਨਾਂ ਦਾ ਰਸ ਕੱਢਾਂਗੇ। ਸਾਰੇ ਨਿੰਬੂ ਆਪਾਂ ਕੱਟ ਲਏ ਆ, ਹੁਣ ਆਪਾਂ ਇਹਨਾਂ ਦਾ ਰਸ ਕੱਢਦੇ ਆ। ਇਸੇ ਤਰ੍ਹਾਂ ਆਪਾਂ ਸਾਰੇ ਨਿੰਬੂਆਂ ਦਾ ਰਸ ਕੱਢ ਲਵਾਂਗੇ। ਸਾਰੇ ਨਿੰਬੂਆਂ ਦਾ ਰਸ ਆਪਾਂ ਕੱਢ ਲਿਆ ਵਾ। ਹੁਣ ਆਪਾਂ ਚਾਸ਼ਣੀ ਨੂੰ ਚੈੱਕ ਕਰਦੇ ਹਾਂ। ਚੀਨੀ ਸਾਡੀ ਚੰਗੀ ਤਰ੍ਹਾਂ ਘੁਲ ਗਈ ਆ। ਹੁਣ ਆਪਾਂ ਚਾਸ਼ਣੀ ਨੂੰ ਨੀਚੇ ਉਤਾਰ ਦਵਾਂਗੇ। ਹੁਣ ਆਪਾਂ ਪੁਦੀਨੇ ਨੂੰ ਗ੍ਰਾਈਂਡ ਕਰਾਂਗੇ। ਥੋੜ੍ਹਾ ਜਿਹਾ ਨਿੰਬੂ ਰਸ ਪਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਵੇ।
ਪੁਦੀਨਾ ਸਾਡਾ ਗ੍ਰਾਈਂਡ ਹੋ ਗਿਆ ਵਾ। ਹੁਣ ਆਪਾਂ ਇਹਨੂੰ ਜਿਹੜੀ ਚਾਸ਼ਣੀ ਬਣਾਈ ਸੀ ਉਹਦੇ ਵਿੱਚ ਪਾ ਦਾਂਗੇ ਤੇ ਇਹਦੇ ਵਿੱਚ ਹੀ ਆਪਾਂ ਕਾਲਾ ਲੂਣ ਪਾਵਾਂਗੇ ਤੇ ਜਿਹੜਾ ਨਿੰਬੂ ਦਾ ਰਸ ਸੀਗਾ ਉਹ ਵੀ ਇਹਦੇ ਵਿੱਚ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਹਨੂੰ ਛਾਣ ਲੈਂਦੇ ਹਾਂ। ਹੁਣ ਆਪਾਂ ਇਹਨੂੰ ਛਾਣ ਲਵਾਂਗੇ। ਛਾਣ ਕੇ ਤੇ ਜੱਗ ਵਿੱਚ ਕੱਢ ਲੈਂਦੇ ਹਾਂ। ਆੜੇ ਪੁਦੀਨੇ ਦੇ ਪੱਤੇ ਆ, ਇਹਨਾਂ ਨੂੰ ਆਪਾਂ ਬਾਹਰ ਕੱਢ ਲਵਾਂਗੇ। ਚਮਚ ਨਾਲ ਪ੍ਰੈਸ ਕਰਕੇ ਇੱਦਾਂ ਆਪਾਂ ਆ ਪੱਤਿਆਂ ਵਿਚਲਾ ਰਸ ਵੀ ਸਾਰਾ ਕੱਢ ਲਵਾਂਗੇ ਤੇ ਪੱਤੇ ਆਪਾਂ ਸੁੱਟ ਦੇਵਾਂਗੇ ਵੇਸਟ। ਹੁਣ ਆਪਾਂ ਇੱਕ ਗਲਾਸ ਵਿੱਚ ਨਿੰਬੂ ਦੇ ਰਸ ਦਾ ਚੌਥਾ ਹਿੱਸਾ ਗਲਾਸ ਦਾ ਪਾਵਾਂਗੇ। ਆਹ ਦੋ ਤਿੰਨ ਆਪਾਂ ਪੁਦੀਨੇ ਦੇ ਪੱਤੇ ਲਏ ਸੀਗੇ, ਇਹਨਾਂ ਨੂੰ ਆਪਾਂ ਅੱਧਾ ਹੱਥ ਨਾਲ ਤੋੜ ਕੇ ਵਿੱਚ ਪਾਵਾਂਗੇ ਤੇ ਠੰਡਾ ਪਾਣੀ ਪਾ ਦਾਂਗੇ ਇਹਦੇ ਵਿੱਚ, ਤੇ ਆਪਾਂ ਬਰਫ਼ ਵੀ ਪਾ ਸਕਦੇ ਹਾਂ ਜੇ ਜ਼ਿਆਦਾ ਠੰਡਾ ਪਾਣੀ ਨਹੀਂ ਹੈਗਾ, ਜਿੱਦਾਂ ਦਾ ਤੁਸੀਂ ਪੀਣਾ ਚਾਹੋ। ਦੋ ਨਿੰਬੂ ਦੇ ਸਲਾਈਸ ਰੱਖੇ ਸੀਗੇ ਮੈਂ, ਉਹ ਵਿੱਚ ਪਾ ਦਾਂਗੇ ਤੇ ਇਹਨੂੰ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਸਰਵ ਕਰਾਂਗੇ। ਇਹ ਨਿੰਬੂ ਤੇ ਪੁਦੀਨੇ ਦਾ ਸ਼ਰਬਤ ਬਣ ਕੇ ਤਿਆਰ ਵਾ। ਸ਼ਰਬਤ ਅਜੇ ਥੋੜਾ ਗਰਮ ਵਾ ਆਪਣਾ, ਤੇ ਇਹਨੂੰ ਆਪਾਂ ਥੋੜਾ ਠੰਡਾ ਕਰਕੇ ਇੱਕ ਬੋਤਲ ਵਿੱਚ ਪਾ ਕੇ ਫ੍ਰਿਜ ਵਿੱਚ ਰੱਖ ਲੈਣਾ ਵਾ। ਜਦੋਂ ਵੀ ਕਿਤੇ ਸ਼ਰਬਤ ਪੀਣ ਦਾ ਦਿਲ ਕਰੇ ਤਾਂ ਤੁਸੀਂ ਇਸ ਤਰੀਕੇ ਨਾਲ ਗਲਾਸ ਵਿੱਚ, ਗਲਾਸ ਦਾ ਚੌਥਾ ਹਿੱਸਾ ਸ਼ਰਬਤ ਲੈ ਕੇ ਵਿੱਚ ਬਰਫ਼ ਪਾ ਕੇ, ਪਾਣੀ ਪਾ ਕੇ ਤੁਸੀਂ ਇਸ ਨੂੰ ਪੀ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਇਹਨੂੰ ਬਣਾਇਓ ਤੇ ਪੀਓ। ਜੇ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਨਾਲ ਜੁੜੋ, ਚੈਨਲ ਦੀ ਸਪੋਰਟ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।